ਹਾਂਜੀ ਮਨੀ ਜੀ, ਕੀ ਕਹਿਣਾ ਚਾਹੋਗੇ? ਚੋਣ ਪ੍ਰਚਾਰ ਸ਼ੁਰੂ ਹੋ ਗਿਆ, ਆਜ਼ਾਦ ਉਮੀਦਵਾਰਾਂ ਨੂੰ ਵੀ ਅੱਜ ਚੋਣ ਨਿਸ਼ਾਨ ਮਿਲ ਗਏ ਹੈ। ਕੀ ਪ੍ਰਚਾਰ ਦੇ ਦਿਨ ਥੋੜੇ ਰਹਿ ਗਏ, ਕਿਸ ਤਰੀਕੇ ਪ੍ਰਚਾਰ ਕੀਤਾ ਜਾਵੇ?
ਦੇਖੋ ਜੀ, ਆਪਾਂ ਲੋਕਾਂ ਦੇ ਵਿੱਚ ਆਪਣਾ ਟੀਚੇ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ। ਹਰ ਵਾਰੀ ਜਿਹੜਾ ਕੌਂਸਲਰ ਹੈਗਾ, ਉਹ ਜੜ੍ਹ ਹੁੰਦੀ ਆ ਵਾਰਡ ਦੇ ਵਿੱਚ, ਉਹੀ ਆਪਣੇ ਪਰਿਵਾਰਾਂ ਦੇ ਦਰਦ ਰੱਖ ਪਾਉਂਦਾ ਆ। ਅਤੇ ਜੇ ਕਿਤੇ ਕੌਂਸਲਰ ਦੇ ਵਿੱਚ ਐਡੂਕੇਸ਼ਨ ਦੀ ਕਮੀ ਹੋਵੇ ਤਾਂ ਉਹ ਪ੍ਰੋਪਰ ਤਰੀਕੇ ਨਾਲ ਉਹ ਆਪਣਾ ਦਰਦ ਜਿਹੜਾ ਆ ਉਹ ਅੱਗੇ ਨਹੀਂ ਰੱਖ ਪਾਏਗਾ ਅਤੇ ਵਾਰਡ ਦੇ ਜਿਹੜੇ ਕੰਮ ਆ ਉਹ ਜਿਹੜੇ ਗਲੀਆਂ ਨਾਲੀਆਂ ਸੀਵਰੇਜ ਤੱਕ ਹੀ ਰਹਿਣਗੇ। ਹਲੇ ਕਿ ਪਰਿਵਾਰ, ਤੁਹਾਨੂੰ ਵੀ ਪਤਾ ਕਿ ਕੌਂਸਲਰ ਦਾ ਜਿਹੜਾ ਕੰਮ ਹੈਗਾ ਨਾ, ਉਹ ਵਾਰਡ ਦੇ ਵਿੱਚ ਉਹ ਇੱਕ ਧਾਗੇ ਦਾ ਕੰਮ ਕਰਦਾ ਕਿ ਸਾਰੇ ਪਰਿਵਾਰ ਦੇ ਲੋਕਾਂ ਨੂੰ ਜੋੜ ਕੇ ਬੰਨ੍ਹ ਕੇ ਰੱਖਣ ਦਾ ਕੰਮ ਕਰਦਾ, ਚਾਹੇ ਉਹ ਕਿਸੇ ਵੀ ਕਿੱਤੇ ਦੇ ਹੋਣ, ਚਾਹੇ ਕਿਸੇ ਵੀ ਧਰਮ ਦੇ ਹੋਣ। ਕੌਂਸਲਰ ਦਾ ਮਕਸਦ ਹੈਗਾ ਕਿ ਉਹ ਪਰਿਵਾਰ ਦੇ ਵਾਂਗੂ ਚੱਲੇ। ਅਤੇ ਅੱਜ ਕੱਲ੍ਹ ਕੀ ਹੋ ਰਿਹਾ ਕਿ ਅੱਜ ਕੱਲ੍ਹ ਜਿਹੜਾ ਇਫੈਕਟ ਜਿਹੜਾ ਨਸ਼ੇ 'ਤੇ ਪੈ ਰਿਹਾ ਜਾਂ ਕੋਈ ਵੀ ਚੀਜ਼ਾਂ ਕਰ ਰਿਹਾ, ਉਹ ਸਾਰੀਆਂ ਜੇ ਵਾਰਡ ਵਾਈਜ਼ ਆਪਾਂ ਕੰਮ ਕਰਾਂਗੇ ਤਾਂ ਉਹੀ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਹੋਏਗਾ। ਅਤੇ ਆਪਣੀ ਮਾਤਾ ਜੀ ਨੂੰ ਮੈਂ ਅੱਜ ਆਜ਼ਾਦ ਉਮੀਦਵਾਰ ਤੌਰ 'ਤੇ ਖੜ੍ਹਾ ਕੀਤਾ ਅਤੇ ਮੈਂ ਆਸ ਕਰਦਾ ਹਾਂ ਕਿ ਆਪਣੇ ਪੂਰੇ ਫਤਿਹ ਸਿੰਘ ਕਲੋਨੀ ਜਿੰਨੀ ਵਾਰਡ ਨੰਬਰ ਇਕਵੰਜਾ ਦੇ ਜਿੰਨੇ ਵੀ ਵਾਸੀ ਹੋਣਗੇ, ਉਹ ਇੱਕ ਵਾਰੀ ਪੜ੍ਹਿਆ ਲਿਖਿਆ ਕੈਂਡੀਡੇਟ ਨੂੰ ਜ਼ਰੂਰ ਚੁਣਨਗੇ।
ਵਾਰਡ ਦੇ ਵਿੱਚ ਕਿਹੜੇ ਕਿਹੜੇ ਵਿਕਾਸ ਕਾਰਜ ਜਿਹੜੇ ਰਹਿੰਦੇ? ਕਿਉਂਕਿ ਆਪ ਸਰਕਾਰ ਨੇ ਆ ਕੇ ਕਿਹਾ ਸੀ ਕਿ ਉਹਨਾਂ ਨੇ ਬਹੁਤ ਸਾਰੇ ਵਿਕਾਸ ਕੀਤੇ ਆ। ਤੁਹਾਡੀ ਵਾਰਡ 'ਚ ਕਿੰਨਾ ਕੁ ਕੰਮ ਹੋਇਆ ਤੇ ਕੀ ਕੀ?
ਦੇਖੋ ਜੀ, ਇਸ ਵਾਰਡ ਦੇ ਵਿੱਚ ਤੁਸੀਂ ਜਾ ਕੇ ਦੇਖ ਕੈਲਕੂਲੇਟ ਕਰ ਲਿਓ ਕਿ ਵਾਰਡ ਦੇ ਵਿੱਚ ਹਜੇ ਤੱਕ ਤਾਂ ਪ੍ਰੋਪਰ ਤਰੀਕੇ ਨਾਲ ਪਾਣੀ ਵੀ ਨਹੀਂ ਆਇਆ। ਲੋਕ ਹਜੇ ਵੀ ਜਿਹੜੇ ਆ ਕਿ ਸੀਵਰੇਜ ਦੀ ਬਲੋਕੇਜ ਤੋਂ ਤੰਗ ਹੈਗੇ ਆ। ਜਦੋਂ ਨਵੇਂ ਸੀਵਰ ਪੈਂਦੇ ਆ ਅਤੇ ਉਸ ਤੋਂ ਬਾਅਦ ਸੁਪਰ ਸੱਕਰ ਇੱਕ ਮਸ਼ੀਨ ਲੱਗਦੀ ਆ, ਲੇਕਿਨ ਸਰਕਾਰ ਵੱਲੋਂ ਚੀਜ਼ ਸ ਸੁਪਰ ਸੱਕਰ ਮਸ਼ੀਨ ਨਹੀਂ ਲਗਾਈ ਗਈ। ਉਹ ਪ੍ਰੋਪਰ ਜਿਹੜਾ ਗਾਰਬੇਜ ਹੁੰਦਾ, ਜਿਹੜਾ ਮਤਲਬ ਕਿ ਡਸਟਿੰਗ ਮਟੀਰੀਅਲ ਹੁੰਦਾ, ਜਿਸ ਤਰ੍ਹਾਂ ਉਹ 'ਚ ਇੱਟ ਵਗੈਰਾ ਹੋ ਗਈ, ਉਹ ਪ੍ਰੋਪਰ ਤਰੀਕੇ ਨਾਲ ਸੁਪਰ ਸੀਕਰ ਤੋਂ ਨਹੀਂ ਨਿਕਲਿਆ। ਉਹਦੇ ਕਾਰਨ ਜਿਹੜੇ ਸੀਵਰੇਜ ਚੋਕ ਰਹਿੰਦੇ ਆ।
ਜੀ।
ਉਹ ਜਿਹੜੀਆਂ ਦਿੱਕਤਾਂ ਵਾ ਉਹ ਵਾਰਡ ਦੇ ਵਿੱਚ ਕੀਤੀਆਂ ਜਾਣਗੀਆਂ। ਅਤੇ ਲੇਕਿਨ ਆਮ ਆਦਮੀ ਪਾਰਟੀ ਨੇ ਢਾਈ ਸਾਲ ਦੇ ਵਿੱਚ ਵਾ ਵਾਅਦੇ ਜਿਹੜੇ ਕੀਤੇ ਉਹ ਪ੍ਰੋਪਰ ਕਰ ਨਹੀਂ ਪਾਏ। ਹੁਣ ਮਹਿਲਾਵਾਂ ਨੂੰ ਇੱਕ ਹਜ਼ਾਰ ਦਾ ਵਾਅਦਾ ਸੀ, ਉਹ ਵੀ ਨਹੀਂ ਕਰ ਪਾਏ। ਲੇਕਿਨ ਅ ਪਤਾ ਨਹੀਂ ਕਿਸ ਬਿਹਾਵ ਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਆ ਕਿ ਇਲੈਕਸ਼ਨ ਲੜ ਰਹੀ ਹੈ, ਲੇਕਿਨ ਕੋਈ ਫੇਅਰ ਇਲੈਕਸ਼ਨ ਨਹੀਂ ਕਰਾ ਰਹੀ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ।
ਅੱਜ ਆਜ਼ਾਦ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਦੇਰ ਸ਼ਾਮ ਤੱਕ ਮਿਲੇ ਹੈ। ਇਹ- ਇਹਦੇ ਨਾਲ ਚੋਣ ਪ੍ਰਚਾਰ 'ਚ ਸਮਾਂ ਵੀ ਜਿਹੜਾ ਆਜ਼ਾਦ ਉਮੀਦਵਾਰਾਂ ਨੂੰ ਘੱਟ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਡੈਮੋਕ੍ਰੇਸੀ ਦਾ ਘਾਣ ਹੈਗਾ, ਜਿਹੜਾ ਕਿ ਡੈਮੋਕ੍ਰੇਸੀ ਦੇ ਵਿੱਚ ਆਜ਼ਾਦ ਉਮੀਦਵਾਰ ਨੂੰ ਤੇ ਕੁਛ ਘੰਟਿਆਂ ਲਈ ਉਤਾਰਿਆ ਜਾਂਦਾ। ਉਸ ਤੋਂ ਬਾਅਦ ਚੋਣ ਪ੍ਰਚਾਰ ਜਿਹੜਾ ਦੋ ਦਿਨ ਪਹਿਲਾਂ ਬੰਦ ਕਰ ਦਿੱਤਾ ਜਾਂਦਾ ਅਤੇ ਪਾਰਟੀਆਂ ਸੰਪੂਰਨ ਤੌਰ ਦੇ ਉੱਤੇ ਜਿਹੜਾ ਕਿ ਆਪਣੀ ਐਡਵਰਟਾਈਜ਼ਮੈਂਟ ਜਿਹੜੀ ਲੋਕੇਟਿਡ ਜਗ੍ਹਾ ਹੁੰਦੀ ਹੈ, ਜਿੱਥੇ ਕਿ ਬੰਦੇ ਦਾ ਫੋਕਸ ਪੈ ਜਾਂਦਾ, ਫੋਕਸ ਜਗ੍ਹਾ ਹੁੰਦੀ ਹੈ, ਉਹ 'ਤੇ ਪਹਿਲੋਂ ਪ ਬੈਨਰ ਬੂਨਰ ਲੱਗ ਜਾਂਦੇ ਅਤੇ ਆਜ਼ਾਦ ਉਮੀਦਵਾਰ ਜਿਹੜਾ ਥੋੜ੍ਹੀ ਜਿਹੀ ਤੰਗੀ ਪੇਸ਼ ਕਰ ਹੁੰਦੀ ਆ। ਲੇਕਿਨ ਫਿਰ ਵੀ ਕੀ ਕਰੀਏ, ਡੈਮੋਕ੍ਰੇਸੀ ਆ। ਆਪਾਂ ਸਮਝਦੇ ਹਾਂ ਕਿ ਜਿਹੜੇ ਇਲੈਕਸ਼ਨ ਜਿਹੜੇ ਫੇਅਰ ਹੋਣ, ਲੇਕਿਨ ਆਜ਼ਾਦ ਉਮੀਦਵਾਰਾਂ ਨੂੰ ਉਨਾ ਹੀ ਲੈਵਲ ਪਲੇਇੰਗ ਫੀਲਡ ਮਿਲੇ ਜਿੰਨਾ ਕਿ ਦੂਸਰੀ ਪਾਰਟੀ ਨੂੰ ਮਿਲੇ। ਅੱਜ ਮੈਂ ਮੋਰਨਿੰਗ ਦਾ ਦਸ ਵਜੇ ਦਾ ਗਿਆ, ਹੁਣ ਸ਼ਾਮੀ ਅੱਠ ਵੱਜ ਗਏ, ਸੱਤ ਅੱਠ ਵੱਜ ਗਏ ਆ ਅਤੇ ਹਾਲੇ ਤੱਕ ਮਤਲਬ ਕਿ ਇੰਨਾ ਨੌ ਤੋਂ ਦਸ ਘੰਟੇ ਕਿਸੇ ਵੀ ਇਹ ਡੀ ਸੀ ਲੈਵਲ ਦੇ ਆ ਡੀ ਆਰ ਓ ਲੈਵਲ ਦੇ ਅਫਸਰ ਕੋਲ ਇੰਨਾ ਟਾਈਮ ਲੱਗ ਜੇ ਕਿ ਇਹ ਸੱਤ ਅੱਠ ਕੈਂਡੀਡੇਟਸ ਨੂੰ ਦੇਣ ਲਈ, ਉਹ ਬੜਾ ਡਿਫੀਕਲਟ ਸੀ। ਲੇਕਿਨ ਸਰਕਾਰ ਦਾ ਕਿਤੇ ਨਾ ਪ੍ਰੈ ਪ੍ਰੈਸ਼ਰ ਹੈਗਾ ਅਤੇ ਉਹ ਜਿਹੜੀ ਜਨਤਾ ਵਾ, ਜੇ ਸਰਕਾਰ ਬਣਾਈ ਆ ਤਾਂ ਉਸ ਜਨਤਾ ਲਾਭ ਵੀ ਦੇਗੀ।
ਠੀਕ ਹੈ।